ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਮਨ ਇੱਛਾ ਦਾਨ ਕਰਣੰ ਸਰਬਤਰ ਆਸਾ ਪੂਰਨ ਹੈ। ਖੰਡਨੰ ਕਲ ਕਲੇਸਾ ਹੈ, ਪ੍ਰਭ ਸਿਮਰ ਨਾਨਕ ਨਹਿ ਦੂਰਨ ਹੈ। ਮਨ ਇੱਛਾ ਦਾਨ ਕਰਣੰ ਸਰਬਤਰ ਆਸਾ ਪੂਰਨ ਹੈ। ਖੰਡਨੰ ਕਲ ਕਲੇਸਾ ਹੈ, ਪ੍ਰਭ ਸਿਮਰ ਨਾਨਕ ਨਹਿ ਦੂਰਨ ਹੈ। ਹਬ ਰੰਗ ਮਾਣਿ ਜਿਸ ਸੰਗ, ਤੈ ਸਿਉ ਲਾਈਐ ਨੇਹੁ। ਸੋ ਸਹੁ ਬਿੰਦ ਨਾ ਵਿਸਰੋ, ਨਾਨਕ ਜਿਨ ਸੁੰਦਰ ਰਚਿਆ ਦੇਹੁ। ਪੌੜੀ। ਜੀਉ ਪਰਾਨ ਤਨ ਧਨ ਦੀਆ, ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੀਏ, ਰਚ ਭਲੇ ਸੰਜੋਗ। ਸੁਤ ਬਨਤਾ ਸਾਜਨ ਸੇਵਕ ਦੀਏ, ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ, ਲਹਿ ਜਾਹੇ ਵਿਜੋਗ। ਸਾਧ ਸੰਗ ਹਰ ਗੁਣ ਰਮਹੁ, ਬਿਨਸੇ ਸਭ ਰੋਗ। ਹਰ ਸਿਮਰਤ ਤਨ ਮਨ ਹਰਿਆ, ਲਹਿ ਜਾਹੇ ਵਿਜੋਗ।
ਸਾਧ ਸੰਗ ਹਰ ਗੁਣ ਰਮਹੁ, ਬਿਨਸੇ ਸਭ ਰੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ, ਹਲਤ ਪਲਤ ਦੇ ਰਾਖੇ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਦੁਨੀਆ ਦੀ ਸਭ ਤੋਂ ਪਵਿੱਤਰ ਮੁਕੱਦਸ ਮਹਾਨ ਧਰਤੀ ਔਰ ਬ੍ਰਹਮੰਡ ਦਾ ਸਭ ਤੋਂ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਤੋਂ ਅੰਮ੍ਰਿਤ ਵੇਲੇ ਦਾ ਜੋ ਪਾਵਨ ਸ੍ਰੀ ਮੁਖਵਾਕ ਹੁਕਮਨਾਮਾ ਸਾਹਿਬ ਆਇਆ, ਉਸ ਪਾਵਨ ਹੁਕਮ ਨੂੰ ਆਪ ਜੀ ਨੇ ਸਰਵਣ ਕੀਤਾ ਹੈ। ਜਿੱਥੇ ਅੱਜ ਅਸੀਂ ਪਵਿੱਤਰ ਸ੍ਰੀ ਮੁਖਵਾਕ ਦੀ ਵਿਚਾਰ ਕਰਨੀ ਹੈ, ਉੱਥੇ ਹੀ ਜੋ ਅੱਜ ਦਾ ਦਿਨ ਹੈ ਇਹ ਬਹੁਤ ਹੀ ਵੱਡਾ ਇਤਿਹਾਸਕ ਦਿਹਾੜਾ ਹੈ। ਅੱਜ ਦਾ ਜਿਹੜਾ ਦਿਨ ਹੈ, ਜਿਨ੍ਹਾਂ ਨੂੰ ਪਵਿੱਤਰ ਬਾਣੀ ਦੇ ਵਿੱਚ ਸਤਿਗੁਰੂ ਜੀ ਦੱਸਦੇ ਹਨ ਵੀ ਗੁਰੂ ਕਿਆ ਸਿੱਖਾਂ ਨੇ ਆਪਣੇ ਗੁਰੂ ਨੂੰ ਇਉਂ ਜਾਣਿਆ, ਇਉਂ ਪੂਜਿਆ, ਇਉਂ ਸਤਿਕਾਰਿਆ ਜਿਵੇਂ ਪਾਰਬ੍ਰਹਮ ਪਰਮੇਸ਼ਰ ਦਾ ਹੀ ਰੂਪ ਹੋਵੇ। ਸਿੱਖੀ ਅਤੇ ਸੰਗਤੀ ਪਾਰਬ੍ਰਹਮ ਕਰ ਨਮਸਕਾਰਿਆ। ਪਾਰਬ੍ਰਹਮ ਪਰਮੇਸ਼ਰ ਵਾਹਿਗੁਰੂ ਜੀ ਦਾ ਸਰਗੁਣ ਰੂਪ, ਕਰਤਾਰੀ ਬਿੰਬ, ਇਲਾਹੀ ਜੋਤ ਦੇ ਮਾਲਕ, ਰਾਜ ਜੋਗ ਤਖਤ ਦੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ, ਉਹਨਾਂ ਦਾ ਅੱਜ ਜੋਤੀ ਜੋਤ ਦਿਵਸ ਵੀ ਹੈ। ਪਵਨੈ ਮਹਿ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਗੁਰਮੁਖੋ, ਜਦੋਂ ਸਤਿਗੁਰਾਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਇਤਿਹਾਸ ਨੂੰ ਜਾਣਦੇ ਹਾਂ, ਸਮਝਦੇ ਹਾਂ, ਕੋਈ ਇਸ ਲਈ ਨਹੀਂ ਕਿ ਆਪਾਂ ਕੋਈ ਅੰਤ ਪਾ ਲਵਾਂਗੇ।
ਇਸ ਲਈ ਗੁਰੂ ਕੇ ਇਤਿਹਾਸ, ਬਾਬਿਆਂ ਦੀਆਂ, ਬਜ਼ੁਰਗਾਂ ਦੀਆਂ ਕਥਾ ਕਹਾਣੀਆਂ ਕਰਦੇ ਹਾਂ ਤਾਂ ਜੋ ਉਹਨਾਂ ਨੂੰ ਪੜ੍ਹ ਕੇ, ਸੁਣ ਕੇ, ਵਿਚਾਰ ਕੇ ਸਾਡੇ ਮਨ ਦੇ ਵਿੱਚ ਹੁਲਾਸ, ਉਤਸ਼ਾਹ ਪੈਦਾ ਹੁੰਦਾ ਹੈ ਔਰ ਅਸੀਂ ਵੀ ਆਪਣੇ ਗੁਰਬਾਬੇ ਦੇ ਦਰਸਾਏ ਹੋਏ ਮਾਰਗ ਤੇ ਚੱਲ ਪੈਂਦੇ ਹਾਂ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੇ ਕੁੱਲ ਉਮਰ ਨੂੰ ਵੇਖਿਆ ਜਾਏ, ਛਿਆਲੀ ਸਾਲ ਗਿਆਰਾਂ ਮਹੀਨੇ ਅੱਠ ਕੁ ਦਿਨ ਦੀ ਆਪ ਜੀ ਦੀ ਪੂਰੀ ਆਯੂ ਹੈ। ਅਗਰ ਆਪ ਜੀ ਦੀ ਗੁਰਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਵੇਖਿਆ ਜਾਏ, ਗੁਰਬਾਣੀ ਦੇ ਬਿਉਰੇ ਵਾਲਿਆਂ ਨੇ, ਬਹੁਤ ਵਿਦਵਾਨਾਂ ਨੇ ਵੱਖੋ ਵੱਖਰੇ ਸ਼ਬਦਾਂ ਦੀ ਗਿਣਤੀ ਔਰ ਤਤਕਰੇ ਦਿੱਤੇ ਆ, ਪਰ ਜੋ ਸਿੱਖ ਪੰਥ ਦੇ ਮਹਾਨ ਵਿਦਵਾਨ ਸੱਚਖੰਡ ਵਾਸੀ ਮਾਣਯੋਗ ਸਿੰਘ ਸਾਹਿਬ ਗਿਆਨੀ ਮੱਲ ਸਿੰਘ ਜੀ ਹੋਣਾਂ ਨੇ ਲਿਖਿਆ ਨਾ, ਬਹੁਤ ਹੀ ਸਟੀਕ ਤਤਕਰੇ ਆ। ਉਹਨਾਂ ਨੇ ਗੁਰੂ ਇਤਿਹਾਸ ਵਿੱਚ ਦੱਸਿਆ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਦੀ ਤੀਹ ਰਾਗਾਂ ਵਿੱਚ ਬਾਣੀ ਹੈ ਔਰ ਛੇ ਸੌ ਅਠੱਤੀ ਸ਼ਬਦ ਆਪ ਜੀ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਮਿਲਦੇ ਹਨ। ਆਪ ਜੀ ਦਾ ਸੁਭਾਅ ਤੇ ਆਪ ਸਾਰੇ ਜਾਣਦੇ ਹੋ, ਬੜੀ ਨਿਮਰਤਾ ਵਾਲਾ, ਬੜੀ ਮਿਠਾਸ ਵਾਲਾ, ਬੜੇ ਲਹਿਜੇ ਵਾਲਾ। ਖਾਲਸਾ ਪੰਥ ਦੇ ਮਹਾਨ ਵਿਦਵਾਨ ਡਾਕਟਰ ਗੰਡਾ ਸਿੰਘ ਸਾਡੇ ਗੁਰਦੇਵ ਪੁਸਤਕ ਵਿੱਚ ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਜੀਵਨ ਨੂੰ ਆਰੰਭ ਕਰਦੇ ਆ, ਉਹ ਸ਼ੁਰੂਆਤੀ ਲਫ਼ਜ਼ ਵਰਤਦੇ ਹਨ, ਕਹਿੰਦੇ ਕੋਈ ਉੱਚਾ ਇਸ ਕਰਕੇ ਨਹੀਂ ਕਿ ਉਹ ਕਿੰਨੀ ਉਚਾਈ ਤੇ ਬੈਠਾ ਹੈ। ਅਧਿਆਤਮ ਦੀ ਦੁਨੀਆ ਵਿੱਚ ਉਚਾਈ ਇਸ ਗੱਲ ਵਿੱਚ ਮਾਪੀ ਜਾਂਦੀ ਹੈ, ਵੇਖੀ ਜਾਂਦੀ ਹੈ ਕਿ ਇਸ ਪੁਰਖ ਦੇ ਅੰਦਰ, ਇਸ ਗੁਰਮੁਖ ਦੇ ਅੰਦਰ ਨਿਰਮਾਣਤਾ ਕਿੰਨੀ ਹੈ, ਨਿਮਰਤਾ ਕਿੰਨੀ ਹੈ। ਨਿਮਰਤਾ ਦਾ ਹੱਦ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਤੋਂ ਉੱਪਰ ਕੋਈ ਨਹੀਂ ਕਰ ਸਕਦਾ। ਜਦੋਂ ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਸਤਿਕਾਰਯੋਗ ਬਾਬਾ ਜੀ ਆਏ, ਆਪ ਜੀ ਦੇ ਸੋਹਣੇ ਸੁੰਦਰ ਸਰੂਪ ਨੂੰ ਦੇਖ ਕੇ, ਦਾੜੇ ਨੂੰ ਲੰਮੇ ਨੂੰ ਵੇਖ ਕੇ ਪੁੱਛਦੇ ਹਨ, ਪੁਰਖਾ ਇਤਨਾ ਵੱਡਾ ਦਾੜਾ ਆਦਿ ਖੰਡਨ ਮੰਡਨ ਕਰਦੇ, ਪਰ ਜੋ ਮੈਂ ਸੁਣਾ ਰਿਹਾ ਵੱਡੇ ਵੱਡੇ ਵਿਦਵਾਨਾਂ ਨੇ ਲਿਖੀ ਗੱਲ ਹੈ।
ਤੇ ਉਹਨਾਂ ਬਚਨ ਕੀਤਾ ਕਿ ਮਹਾਂਪੁਰਖੋ, ਆਪ ਜੈਸੇ ਰੱਬ ਦੇ ਪਿਆਰੇ ਸੰਤ ਜਨ, ਬ੍ਰਹਮ ਗਿਆਨੀ ਤੱਤ ਵੇਤਿਆਂ ਦੇ ਚਰਨਾਂ ਦੀ ਧੂੜ ਸਾਫ਼ ਕਰਨ ਲਈ ਜੇ ਮੇਰਾ ਦਾੜਾ ਕੰਮ ਆ ਜਾਏ, ਮੈਂ ਅਹੋ ਭਾਗ ਧੰਨ ਭਾਗ ਸਮਝਦਾ ਹਾਂ। ਤੇ ਬਾਬਾ ਸ਼੍ਰੀ ਚੰਦ ਜੀ ਨੇ ਸੀਸ ਝੁਕਾਇਆ। ਨਿਮਰਤਾ ਦੀ ਹੱਦ ਸਤਿਗੁਰੂ ਜੀ। ਬਹੁਤ ਵੱਡੀ ਸੇਵਾ ਆਪ ਜੀ ਨੇ ਕੀਤੀ। ਜਿਸ ਵੇਲੇ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੋਤੀ ਜੋਤ ਪੁਰਬ ਸੰਬੰਧੀ ਕੁਝ ਐਸੀਆਂ ਵਿਚਾਰਾਂ ਮਿਲਦੀਆਂ ਹਨ ਕਿ ਤੀਜੇ ਪਾਤਸ਼ਾਹ ਗੁਰਦੇਵ ਸਤਿਗੁਰੂ ਗੁਰੂ ਅਮਰਦਾਸ ਜੀ, ਜਿਨ੍ਹਾਂ ਨੂੰ ਯਾਦ ਕਰਦੇ ਹਾਂ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਆਪ ਮੁਹਾਰੇ ਜ਼ਬਾਨ ਤੋਂ ਨਿਕਲ ਜਾਂਦਾ ਹੈ। ਆਪ ਜੀ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸੁਭਾਇਮਾਨ ਸਨ ਗੁਰੂ ਅਮਰਦਾਸ ਜੀ। ਇੱਕ ਦਿਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਆਪਣੇ ਚੁਬਾਰੇ ਤੋਂ ਥੱਲੇ ਉਤਰ ਰਹੇ ਸਨ। ਜਦੋਂ ਆਪ ਜੀ ਥੱਲੇ ਉਤਰ ਕੇ ਪੌੜੀਆਂ ਤੋਂ ਥੱਲੇ ਨਜ਼ਰ ਮਾਰੀ ਤਾਂ ਆਪ ਜੀ ਦੀ ਹੋਣਹਾਰ ਸੁਪੁੱਤਰੀ, ਭਗਤੀ ਦਾ ਸਰੂਪ, ਭਾਣੇ ਦੀ ਮੂਰਤ, ਪਿਆਰੀ ਲਾਡਲੀ ਧੀ ਬੀਬੀ ਭਾਨੀ ਬੈਠੀ ਹੈ ਔਰ ਨਾਲ ਹੀ ਬਾਬਾ ਮੋਹਰੀ ਜੀ ਦੀ ਪੁੱਤਰ ਪਤਨੀ ਬੀਬੀ ਆਤਮਾ ਦੇਵੀ ਉਹ ਵੀ ਬੈਠੀ ਹੈ। ਦੋਵੇਂ ਨਨਾਣ ਭਰਜਾਈਆਂ ਬੈਠੀਆਂ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਜ਼ਰ ਮਾਰੀ ਆਪਣੀ ਪੁੱਤਰੀ ਵੱਲ ਵੇਖ ਕੇ ਵਚਨ ਕੀਤਾ, ਭਾਨੀ ਧੀਏ, ਦੇਖੋ ਅੰਤਰਜਾਮੀ ਪੁਰਖ ਵਿਧਾਤੇ ਸਤਿਗੁਰੂ ਗੁਰੂ ਅਰਜਨ ਗੁਰੂ ਅਮਰਦਾਸ ਜੀ ਨੇ ਵਚਨ ਕੀਤਾ, ਧੀਏ ਲਾਡਲੀਏ, ਇੱਕ ਵਚਨ ਕਰਨਾ ਹੈ। ਬੀਬੀ ਭਾਨੀ ਖੜੀ ਹੋ ਗਈ, ਸਤਕਾਰ ਦੇ ਵਿੱਚ ਆਖਣ ਲੱਗੀ, ਹੇ ਗਰੀਬ ਨਵਾਜ ਸੱਚੇ ਪਿਤਾ, ਹੁਕਮ ਕਰੋ, ਕੀ ਹੁਕਮ ਹੈ? ਕਹਿਣ ਲੱਗੇ, ਧੀਏ, ਇਸ ਦੁਨੀਆ ਦੇ ਵਿੱਚ ਆਉਣਾ ਜਾਣਾ ਬਣਿਆ ਹੈ, ਜਿਹੜਾ ਵੀ ਬੰਦਾ ਆਇਆ ਉਹਨੇ ਜਾਣਾ ਹੈ। ਵਾਹਿਗੁਰੂ Akal Purkh ਦੇ ਭਾਣੇ ਦੇ ਵਿੱਚ ਆਪਾਂ ਨੇ ਸਭ ਨੇ ਚੱਲਣਾ ਹੈ। ਮੈਂ ਤੇਰੇ ਨਾਲ ਵਚਨ ਇਹ ਕਰਨਾ ਚਾਹੁੰਦਾ ਹਾਂ ਲਾਡਲੀਏ ਕਿ ਅਗਰ ਤੇਰੇ ਸਿਰ ਦਾ ਸਾਈਂ, ਤੇਰਾ ਪਤੀ ਸ਼੍ਰੀ ਰਾਮਦਾਸ ਜੀ ਭਾਈ ਜੇਠਾ ਅਗਰ ਸੱਚਖੰਡ ਪਿਆਨਾ ਕਰ ਜਾਏ, ਅਗਰ ਉਹਦੀ ਉਮਰ ਪੂਰੀ ਹੋ ਜਾਏ ਤਾਂ ਤੂੰ ਕੀ ਕਰੇਂਗੀ? ਅਗਰ ਅੱਜ ਦੀ ਅੱਜ ਹੀ ਉਹ ਚੜ੍ਹਾਈ ਕਰ ਜਾਏ ਤੇ ਕੀ ਕਰੇਂਗੀ? ਸਤਿਕਾਰਯੋਗ ਬੀਬੀ ਜੀ ਨੇ ਪਾਰਬ੍ਰਹਮ ਪਰਮੇਸ਼ਰ ਦਾ ਜ਼ਾਹਰਾ ਰੂਪ ਸਤਿਗੁਰੂ ਗੁਰੂ ਅਮਰਦਾਸ ਜੀ ਅੱਗੇ ਹੱਥ ਜੋੜੇ, ਸਿਰ ਝੁਕਾਇਆ, ਸੁਹਾਗ ਦੀ ਨਿਸ਼ਾਨੀ ਅੱਗੇ ਰੱਖ ਕੇ ਆਖਿਆ, ਹੇ ਸੱਚੇ ਗੁਰਦੇਵ, ਜਿਵੇਂ ਆਪ ਜੀ ਦਾ ਹੁਕਮ ਹੋਵੇਗਾ ਉਦਾਂ ਹੁਕਮ ਵਿੱਚ ਰਵਾਂਗੀ। ਆਪ ਜੀ ਦੇ ਕੋਲੋਂ ਭਾਣੇ ਵਿੱਚ ਰਹਿਣਾ ਸਿੱਖਿਆ, ਸੁਣਿਆ, ਸਮਝਿਆ, ਉਸ ਉੱਤੇ ਚੱਲਣ ਦਾ ਯਤਨ ਕੀਤਾ। ਅਸੀਂ ਆਪ ਦੇ ਸਿੱਖ ਹਾਂ, ਜਿਵੇਂ ਆਪ ਜੀ ਦੀ ਰਜ਼ਾ ਉਸ ਵਿੱਚ ਚੱਲਣਾ ਹੈ। ਔਰ ਰੋਜ਼ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਜਪਜੀ ਸਾਹਿਬ ਵਿੱਚ ਲਿਖਿਆ ਹੈ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਤੇ ਭਾਣੇ ਵਿੱਚ ਰਹਿਣਾ ਹੀ ਸ਼ੋਭਦਾ ਹੈ। ਸਤਿਕਾਰਯੋਗ ਬੀਬੀ ਭਾਨੀ ਜੀ ਦੇ ਆਪਣੀ ਸੁਪੁੱਤਰੀ ਦੇ ਇਹ ਵਚਨ ਸੁਣ ਕੇ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਆਖਿਆ, ਭਾਨੀਏ, ਤੇਰੇ ਵਿੱਚ ਬਹੁਤ ਗੁਣ ਹਨ, ਮੇਰੀ ਇਹ ਬੱਚੀਏ, ਤੂੰ ਹਮੇਸ਼ਾ ਮੇਰੇ ਦਿਲ ਦੇ ਅਨੁਸਾਰ ਰਹੀ ਹੈ, ਕਦੇ ਵੀ ਆਪਣੇ ਮਨ ਦੇ ਫੁਰਨਿਆਂ ਨੂੰ ਆਪਣੇ ਉੱਤੇ ਹਾਵੀ ਨਹੀਂ ਹੋਣ ਦਿੱਤਾ। ਮੇਰੀ ਤੇਰੇ ਉੱਪਰ ਬਹੁਤ ਵੱਡੀ ਖੁਸ਼ੀ ਹੈ ਧੀਏ, ਤੇਰੇ ਪਤੀ ਭਾਈ ਰਾਮਦਾਸ ਜੀ ਦੀ ਉਮਰ ਅੱਜ ਪੂਰੀ ਹੋ ਚੁੱਕੀ ਹੈ। ਧਿਆਨ ਦੇਣਾ ਜਰਾ। ਪਰ ਮੇਰੀ ਤੇਰੇ ਅਤੇ ਤੇਰੇ ਪਤੀ ਉੱਤੇ ਇਤਨੀ ਖੁਸ਼ੀ ਹੈ, ਮੈਂ ਆਪਣੀ ਗੁਰਿਆਈ ਗੱਦੀ ਸਮੇਤ ਰਹਿੰਦੀ ਉਮਰ ਭਾਈ ਰਾਮਦਾਸ ਜੀ ਨੂੰ ਦੇ ਚੱਲਿਆ ਹਾਂ। ਗੁਰੂ ਅਮਰਦਾਸ ਜੀ ਨੇ ਵਚਨ ਕੀਤੇ, ਭਾਨੀ ਬੇਟਾ, ਮੇਰੀ ਉਮਰ ਹੋ ਚੁੱਕੀ ਹੈ। ਉਸ ਵੇਲੇ ਗੁਰੂ ਅਮਰਦਾਸ ਜੀ ਦੀ ਉਮਰ ਲਗਭਗ ਪਚਾਨਵੇਂ ਵਰ੍ਹੇ ਦੀ ਸੀ। ਪਰ ਗੁਰੂ ਜੀ ਨੇ ਆਖਿਆ, ਮੇਰੀ ਉਮਰ ਹਜੇ ਛੇ ਸਾਲ ਗਿਆਰਾਂ ਮਹੀਨੇ ਅਠਾਰਾਂ ਕੁ ਦਿਨ ਹਜੇ ਹੋਰ ਬਾਕੀ ਹੈ, ਤੇ ਮੈਂ ਉਹ ਰਹਿੰਦੀ ਉਮਰ ਹੁਣ ਭਾਈ ਜੇਠਾ ਜੀ, ਭਾਈ ਰਾਮਦਾਸ ਜੀ ਨੂੰ ਦੇ ਚੱਲਿਆ ਹਾਂ। ਗੁਰੂ ਜੀ ਨੇ ਬੌਲੀ ਸਾਹਿਬ ਦੇ ਨੇੜੇ ਬਾਬਾ ਬੁੱਢਾ ਜੀ ਨੂੰ ਬੁਲਾਇਆ, ਸੰਗਤ ਨੂੰ ਹੁਕਮ ਦਿੱਤਾ, ਗੁਰਿਆਈ ਗੱਦੀ ਸਤਿਗੁਰੂ ਗੁਰੂ ਰਾਮਦਾਸ ਜੀ ਨੂੰ ਦੇ ਕੇ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਗੁਰਿਆਈ ਗੱਦੀ ਬਖਸ਼ੀ ਔਰ ਨਾਲ ਆਪਣੀ ਉਮਰ ਵੀ ਦੇ ਦਿੱਤੀ, ਛੇ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ। ਇਹ ਜੋ ਮੈਂ ਕਹਿ ਰਿਹਾ, ਇਹ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਕਵੀ ਰਾਜ ਕਵੀ ਸੰਤੋਖ ਸਿੰਘ ਜੀ ਲਿਖਦੇ ਆ। ਪੰਥ ਦੇ ਮਹਾਨ ਵਿਦਵਾਨ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਮਹਾਂਪੁਰਖ, ਉਹਨਾਂ ਦੇ ਗੁਰਪ੍ਰਕਰਨ ਚਾਨਣ ਗ੍ਰੰਥ ਦੇ ਅੰਦਰ ਇਹ ਵਚਨ ਲਿਖੇ ਹਨ। ਪ੍ਰਿੰਸੀਪਲ ਸਤਵੀਰ ਸਿੰਘ ਜੀ ਹੋਣਾ।
ਸ੍ਰੀ ਗੁਰਪ੍ਰਤਾਪ ਸੂਰਜ ਦੇ ਅੰਦਰ ਬੜੀ ਭਾਵਨਾ ਨਾਲ ਔਰ ਬੜੇ ਵਿਸਥਾਰ ਨਾਲ ਇਹ ਲਿਖੀ ਹੈ। ਗੁਰਿਆਈ ਗੱਦੀ ਬਖਸ਼ ਦਿੱਤੀ ਤੇ ਆਪ ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੋਤੀ ਜੋਤ ਸਮਾ ਗਏ ਔਰ ਗੁਰੂ ਰਾਮਦਾਸ ਮਹਾਰਾਜ ਸਤਿਗੁਰੂ ਗੁਰਿਆਈ ਗੱਦੀ ਤੇ ਬੈਠੇ। ਜਦੋਂ ਗੁਰੂ ਰਾਮਦਾਸ ਜੀ ਗੁਰਿਆਈ ਗੱਦੀ ਤੇ ਬੈਠੇ, ਹੁਣ ਧਿਆਨ ਦੇਣਾ, ਮੈਂ ਉਹ ਗੱਲ ਜ਼ਿਆਦਾ ਨਹੀਂ ਗੁਰਿਆਈ ਗੱਦੀ ਦੇ ਉੱਤੇ ਬੈਠਣ ਵਾਲੀ ਕਰਾਂਗਾ, ਆਪਣੇ ਵਿਸ਼ੇ ਨਾਲ ਇਹ ਸੰਬੰਧਿਤ ਅੱਜ ਦੀ ਵਿਚਾਰ ਕਰਾਂਗੇ। ਜਿੰਨੀ ਵੀ ਸੰਗਤ ਸੀ, ਸਾਰੀ ਸੰਗਤ ਨੂੰ ਇਸ ਗੱਲ ਦਾ ਇਲਮ ਹੋ ਗਿਆ, ਪਤਾ ਲੱਗ ਗਿਆ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੀ ਕੁੱਲ ਉਮਰ ਹੁਣ ਲਗਭਗ ਛੇ ਸੱਤ ਕੁ ਸਾਲ ਹੈ, ਛੇ ਸਾਲ ਗਿਆਰਾਂ ਮਹੀਨੇ ਕੁਝ ਦਿਨ ਜਿਹੜੀ। ਇਸ ਗੱਲ ਲਈ ਗੁਰੂ ਰਾਮਦਾਸ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਪ੍ਰਿਥੀ ਚੰਦ, ਜਿਨ੍ਹਾਂ ਦਾ ਸੁਭਾਅ ਬੜਾ ਤੇਜ਼ ਸੀ, ਹੈ ਵੀ ਵੱਡੇ ਸੀ, ਉਹ ਔਰ ਕੁਝ ਮਸੰਦ ਇਸ ਕਾਰਵਾਈ ਵਿੱਚ ਲੱਗ ਪਏ ਵੀ ਜਿਹੜਾ ਵੀ ਅਗਲੇ ਗੁਰੂ ਬਣਨਗੇ ਉਹਨਾਂ ਦੇ ਨਾਲ ਨੇੜਤਾ ਵਧਾ ਲਈਏ। ਤੇ ਬਾਬਾ ਪ੍ਰਿਥੀ ਚੰਦ ਇਸੇ ਤਾਕ 'ਚ ਲੱਗਿਆ ਰਿਹਾ ਵੀ ਮੈਂ ਗੁਰਿਆਈ ਗੱਦੀ ਪ੍ਰਾਪਤ ਕਰ ਲਵਾਂ। ਗੁਰੂ ਜੀ ਨੂੰ ਖੁਸ਼ ਕਰਨ ਦੇ ਆਰ ਵਿੱਚ ਨਹੀਂ ਲੱਗਿਆ। ਸਮਾਂ ਬੀਤਦਾ ਗਿਆ, ਕੰਮਕਾਰ ਬੜੇ ਹੁੰਦੇ ਰਹੇ, ਸੰਗਤਾਂ ਬੜੀਆਂ ਆਉਂਦੀਆਂ ਰਹੀਆਂ। ਪਰਖ ਦਾ ਸਮਾਂ ਵੀ ਆਇਆ ਜਦੋਂ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਆਪਣੇ ਚਾਚੇ ਦੇ ਪੁੱਤਰ ਭਾਈ ਸਹਾਰੀ ਮੱਲ ਜੀ ਦੇ ਬੇਨਤੀ ਨੂੰ ਸੁਣ ਕੇ ਆਪਣੇ ਪੁੱਤਰਾਂ ਨੂੰ ਲਾਹੌਰ ਭੇਜਣਾ ਸੀ, ਪਰ ਬਾਬਾ ਪ੍ਰਿਥੀ ਚੰਦ ਜਵਾਬ ਦੇ ਗਏ, ਮਹਾਦੇਵ ਜੀ ਜਵਾਬ ਦੇ ਗਏ। ਕੱਲ੍ਹ ਆਪ ਜੀ ਨੇ ਗਿਆਨੀ ਵਿਸ਼ਾਲ ਸਿੰਘ ਜੀ ਹੋਣਾ ਤੋਂ ਇਹ ਸਾਰੀ ਗੱਲ ਸੁਣ ਲਈ, ਮੈਂ ਉਹਨੂੰ ਨਹੀਂ ਕਰਾਂਗਾ। ਆਪਣੇ ਛੋਟੇ ਪੁੱਤਰ ਜੋ ਉਦੋਂ ਗੁਰੂ ਨਹੀਂ ਸਨ ਬਣੇ, ਸ਼੍ਰੀ ਅਰਜਨ ਦੇਵ ਜੀ ਨੂੰ ਭੇਜਿਆ ਤੇ ਇਧਰੋਂ ਪ੍ਰਿਥੀ ਚੰਦ ਆਪਣੀਆਂ ਗੋਂਦਾਂ ਗੁੰਦਦੇ ਰਹੇ ਕਿ ਮੈਂ ਗੁਰੂ ਜੀ ਦੇ ਨੇੜੇ ਲੱਗ ਕੇ ਚਤਰਾਈ ਨਾਲ, ਚਲਾਕੀ ਨਾਲ ਗੁਰੂ ਮਹਾਰਾਜ ਜੀ ਦੀ ਗੁਰਿਆਈ ਗੱਦੀ ਹਾਸਲ ਕਰ ਲਵਾਂ। ਚਿੱਠੀਆਂ ਵੀ ਭੇਜੀਆਂ ਸ਼੍ਰੀ ਅਰਜਨ ਦੇਵ ਜੀ ਨੇ, ਉਹਨੇ ਚਿੱਠੀਆਂ ਵੀ ਬਾਬੇ ਪ੍ਰਿਥੀ ਚੰਦ ਨੇ ਲੁਕੋ ਲਈਆਂ, ਗੁਰੂ ਜੀ ਤੱਕ ਨਹੀਂ ਆਉਣ ਦਿੱਤੀਆਂ। ਉਹਨੂੰ ਪਤਾ ਸੀ ਵੀ ਉਹ ਦਿਨ ਨੇੜੇ ਆਉਣ ਵਾਲਾ ਹੈ ਜਦੋਂ ਗੁਰੂ ਰਾਮਦਾਸ ਜੀ ਨੇ ਸੱਚਖੰਡ ਜਾਣਾ ਹੈ। ਬਾਬਾ ਮਹਾਦੇਵ ਤੇ ਗੁਰਿਆਈ ਗੱਦੀ ਦੀ ਦੌੜ ਵਿੱਚ ਹੀ ਨਹੀਂ ਸੀ, ਲਾਈਨ ਵਿੱਚ ਹੀ ਨਹੀਂ ਸੀ। ਉਹਨੂੰ ਇਸ ਗੱਲ ਦਾ ਪਤਾ ਸੀ ਕਿ ਮੇਰੇ ਛੋਟੇ ਭਰਾ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਉਦੋਂ ਗੁਰੂ ਨਹੀਂ ਸਨ ਬਣੇ, ਪਰ ਆਪਾਂ ਸਤਿਕਾਰ ਨਾਲ ਨਾਮ ਲਵਾਂਗੇ, ਇਹ ਗੁਰਿਆਈ ਗੱਦੀ ਤੇ ਬੈਠ ਸਕਦੇ ਹਨ। ਗੁਰੂ ਰਾਮਦਾਸ ਜੀ ਦੇ ਸੱਚਖੰਡ ਜਾਣ ਤੱਕ ਸ਼੍ਰੀ ਅਰਜਨ ਦੇਵ ਜੀ ਨੂੰ ਇਹਨਾਂ ਦੇ ਨੇੜੇ ਹੀ ਨਾ ਲੱਗਣ ਦੇਵਾਂ, ਲਾਹੌਰ ਹੀ ਬੈਠੇ ਰਹਿਣ। ਪਰ ਸਾਧ ਸੰਗਤ, ਚਤਰਾਈਆਂ ਚਲਾਕੀਆਂ ਨਾਲ ਗੁਰੂ ਪਰਮੇਸ਼ਰ ਵਸ ਨਹੀਂ ਆਉਂਦੇ। ਉਹਦੀ ਚਤਰਾਈ, ਉਹਦੀ ਚਲਾਕੀ ਦਾ ਭਾਂਡਾ, ਉਹਦੀ ਬੇਈਮਾਨੀ ਦਾ ਭਾਂਡਾ ਫੁੱਟ ਗਿਆ ਜਦੋਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਸਾਰੀਆਂ ਚਿੱਠੀਆਂ ਫੜ ਲਈਆਂ। ਇੱਕ ਸੇਵਕ ਨੇ ਆ ਕੇ ਸਾਰੀ ਗੱਲ ਦੱਸੀ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬੁਲਾਇਆ, ਫਿਰ ਗੁਰਿਆਈ ਗੱਦੀ ਦੇ ਦਿੱਤੀ। ਉਹ ਸਮਾਂ ਆਇਆ ਜਿਸ ਸਮੇਂ ਦੀ ਆਪ ਜੀ ਨੂੰ ਪਹਿਲਾਂ ਹੀ ਪਤਾ ਸੀ ਕਿ ਅਸੀਂ ਸੱਚਖੰਡ ਪਿਆਨਾ ਕਰ ਜਾਣਾ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਭਰੇ ਦੀਵਾਨ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਗੁਰਿਆਈ ਗੱਦੀ ਦਾ ਤਿਲਕ ਦਿੱਤਾ। ਜੋ ਗੁਰਿਆਈ ਦੀਆਂ ਵਸਤਾਂ ਸਨ, ਪੰਜ ਪੈਸੇ ਔਰ ਨਾਰੀਅਲ ਝੋਲੇ ਵਿੱਚ ਪਾਇਆ। ਗੁਰੂ ਰਾਮਦਾਸ ਜੀ ਨੇ ਨਮਸਕਾਰ ਕੀਤੀ। ਜਦੋਂ ਗੁਰਿਆਈ ਗੱਦੀ ਦਿੱਤੀ ਨਾ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ, ਉਸ ਵੇਲੇ ਬਾਬਾ ਪ੍ਰਿਥੀ ਚੰਦ ਨੇ ਇਸ ਗੱਲ ਦਾ ਝਗੜਾ ਬੜਾ ਕੀਤਾ, ਬੜਾ ਆਕੜਿਆ, ਬੜਾ ਲੋਹਾ ਲਾਖਾ ਹੋਇਆ। ਕਹਿਣ ਲੱਗਾ, ਇਹ ਮੇਰਾ ਹੱਕ ਹੈ, ਮੇਰੀ ਵਸਤੂ ਹੈ, ਮੈਨੂੰ ਮਿਲਣੀ ਚਾਹੀਦੀ ਹੈ, ਮੇਰੇ ਨਾਲ ਧੋਖਾ ਕੀਤਾ, ਮੇਰੇ ਨਾਲ ਬੇਈਮਾਨਾ ਕੀਤਾ। ਬੜੇ ਸਖਤ ਲਫ਼ਜ਼ ਵਰਤੇ ਸਨ ਜੋ ਮੈਂ ਬੋਲ ਵੀ ਨਹੀਂ ਸਕਦਾ। ਜਦੋਂ ਉਹਨੇ ਝਗੜਾ ਕੀਤਾ ਤੇ ਗੁਰੂ ਰਾਮਦਾਸ ਜੀ ਨੇ ਜਿਹੜੇ ਬਚਨ ਵਰਤੇ ਸਨ, ਉਹ ਬਾਣੀ ਵਿੱਚ ਹੈ ਕਿ ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਹੇ ਪੁੱਤਰ, ਆਪਣੇ ਪਿਤਾ ਨਾਲ ਝਗੜਾ ਨਹੀਂ ਕਰੀਦਾ। ਜਿਸ ਪਿਤਾ ਨੇ ਤੈਨੂੰ ਜਨਮ ਦਿੱਤਾ, ਜਿਸ ਪਿਤਾ ਨੇ ਤੈਨੂੰ ਸੰਭਾਲਿਆ, ਵੱਡਾ ਕੀਤਾ, ਉਸ ਪਿਤਾ ਦੇ ਨਾਲ ਝਗੜਾ ਕਰਨਾ ਪਾਪ ਲੱਗਦਾ ਹੈ। ਬਜ਼ੁਰਗਾਂ ਦਾ, ਮਾਪਿਆਂ ਦਾ ਸਤਿਕਾਰ ਕਰਨਾ ਚਾਹੀਦਾ, ਪਰ ਉਹ ਨਾ ਹਟਿਆ। ਜਦੋਂ ਨਾ ਹਟਿਆ ਨਾ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਅੰਮ੍ਰਿਤ ਵੇਲੇ ਅਗਲੇ ਦਿਨ ਆਪਣੇ ਧਰਮ ਪਤਨੀ ਸਾਡੇ ਸਤਿਕਾਰਯੋਗ ਮਾਤਾ ਮਾਤਾ ਭਾਨੀ ਜੀ ਨੂੰ ਬਚਨ ਕੀਤਾ। ਆਪਣੇ ਹੋਣਹਾਰ ਸੁਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਆਖਿਆ, ਬਾਬੇ ਮਹਾਦੇਵ ਜੀ ਨੂੰ ਆਖਿਆ ਕਿ ਇਹ ਪ੍ਰਿਥੀਆ ਝਗੜਾ ਕਰਦਾ ਹੈ ਬਿਨਾਂ ਮਤਲਬ ਤੋਂ, ਆਪਾਂ ਇੱਥੇ ਨਹੀਂ ਠਹਿਰਨਾ, ਚਲੋ ਸ੍ਰੀ ਗੋਇੰਦਵਾਲ ਸਾਹਿਬ ਚਲੀਏ। ਗੱਡਿਆਂ ਦੇ ਉੱਤੇ, ਰਥਾਂ ਦੇ ਉੱਤੇ ਸਮਾਨ ਲਦਾ ਲਿਆ। ਅਗਲੇ ਹੀ ਦਿਨ ਅੰਮ੍ਰਿਤ ਵੇਲੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਸ੍ਰੀ ਗੋਇੰਦਵਾਲ ਸਾਹਿਬ ਚਲੇ ਗਏ। ਸ੍ਰੀ ਗੋਇੰਦਵਾਲ ਸਾਹਿਬ ਹੀ ਆਪ ਜੀ ਨੇ ਬਹੁਤ ਵੱਡੀ ਸੇਵਾ ਵੀ ਕੀਤੀ ਸੀ। ਉੱਥੇ ਗੁਰੂ ਅਮਰਦਾਸ ਜੀ ਦੀ ਖੁਸ਼ੀ ਪ੍ਰਾਪਤ ਹੋਈ, ਉੱਥੇ ਹੀ ਗੁਰਿਆਈ ਗੱਦੀ ਆਪ ਜੀ ਨੂੰ ਮਿਲੀ ਸੀ। ਸ੍ਰੀ ਗੋਇੰਦਵਾਲ ਸਾਹਿਬ ਆਪ ਜੀ ਗਏ ਤੇ ਉਹ ਦਿਨ ਵੀ ਆਇਆ ਜਿਸ ਦਿਨ ਦਾ ਸਭ ਨੂੰ ਪਤਾ ਸੀ ਕਿ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਸੱਚਖੰਡ ਪਿਆਨਾ ਕਰ ਜਾਣਾ ਹੈ। ਭਾਦਰੋਂ ਸੁਦੀ ਤੀਜ ਬਿਕਰਮੀ ਸੰਮਤ ਸੋਲਾਂ ਸੌ ਅਠੱਤੀ ਨੂੰ, ਭਾਦਰੋਂ ਸੁਦੀ ਤੀਜ ਅਗਰ ਈਸਵੀ ਸਨ ਦੇਖਿਆ ਜਾਏ ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਬਣਦਾ। ਸਤਿਗੁਰੂ ਜੀ ਨੇ ਸਾਰੀ ਸੰਗਤ ਨੂੰ ਬੁਲਾਇਆ, ਦੀਵਾਨ ਭਰਿਆ ਹੋਇਆ, ਸਤਿਗੁਰੂ ਜੀ ਸੰਗਤ ਦੇ ਵਿੱਚ ਬੈਠ ਗਏ। ਸੰਗਤ ਵਿੱਚ ਬੈਠ ਕੇ ਗੁਰੂ ਜੀ ਨੇ ਅੰਤਮ ਉਪਦੇਸ਼ ਜੋ ਸੰਗਤ ਨੂੰ ਦਿੱਤਾ, ਸ੍ਰੀ ਗੁਰੂ ਅਰਜਨ ਦੇਵ ਜੀ ਕੋਲ ਬੈਠੇ ਹਨ। ਸੰਗਤ ਨੂੰ ਆਖਿਆ, ਸੰਗਤ ਜੀ, ਸ੍ਰੀ ਗੁਰੂ ਅਰਜਨ ਦੇਵ ਔਰ ਮੇਰੇ ਵਿੱਚ ਭੇਦ ਕੋਈ ਨਹੀਂ ਹੈ, ਫਰਕ ਨਾ ਜਾਣਿਓ। ਜਿਸ ਤਰ੍ਹਾਂ ਸਾਡਾ ਵਚਨ ਮੰਨਦੇ ਸੀ, ਇਸੇ ਤਰ੍ਹਾਂ ਇਹਨਾਂ ਦਾ ਵਚਨ ਮੰਨਣਾ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਵੀ ਕੁਝ ਵਚਨ ਵਿਲਾਸ ਹੋਏ। ਸਾਡੇ ਚਲੇ ਜਾਣ ਤੋਂ ਬਾਅਦ ਰੋਵਣਾ ਨਹੀਂ, ਉਤਸ਼ਾਹ ਨਹੀਂ ਹੱਥ ਘਟਾਉਣਾ, ਦੁਖੀ ਨਹੀਂ ਹੋਣਾ, ਹੰਝੂ ਨਹੀਂ ਸੁੱਟਣੇ। ਸਾਰੀ ਸੰਗਤ ਨੂੰ ਉਪਦੇਸ਼ ਦਿੱਤਾ। ਬਾਬਾ ਬੁੱਢਾ ਜੀ ਨਾਲ ਵਚਨ ਵਿਲਾਸ ਹੋਏ ਔਰ ਤਾਂ ਉਸ ਵੇਲੇ ਸਤਿਕਾਰਯੋਗ ਧੰਨ ਧੰਨ ਮਾਤਾ ਭਾਨੀ ਜੀ ਨੇ ਹੱਥ ਜੋੜੇ, ਹੇ ਪਤੀ ਗੁਰਦੇਵ, ਮੇਰਾ ਵੀ ਮਨ ਕਰਦਾ ਹੈ ਕਿ ਮੈਂ ਵੀ ਆਪ ਜੀ ਦੇ ਨਾਲ ਹੀ ਸੱਚਖੰਡ ਪਿਆਨਾ ਕਰ ਜਾਵਾਂ, ਕਿਉਂਕਿ ਪ੍ਰਿਥੀ ਚੰਦ ਬੜਾ ਝਗੜਾ ਕਰਦਾ ਹੈ, ਇਹਨੇ ਹਟਣਾ ਨਹੀਂ, ਇਹਨੇ ਘਟਣਾ ਨਹੀਂ, ਮੈਨੂੰ ਵੀ ਆਪ ਜੀ ਆਪਣੇ ਨਾਲ ਹੀ ਲੈ ਜਾਓ। ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਸਤਿਕਾਰਯੋਗ ਮਾਤਾ ਭਾਨੀ ਜੀ ਆਪਣੇ ਧਰਮ ਪਤਨੀ ਜੀ ਨੂੰ ਆਖਿਆ ਕਿ ਪਤੀ ਅਤੇ ਪਤਨੀ ਦਾ ਜਿਹੜਾ ਰਿਸ਼ਤਾ ਹੈ, ਇਹ ਸਰੀਰ ਹੀ ਦੋ ਨੇ, ਪਰ ਜੋਤ ਇੱਕ ਹੈ। ਬਾਣੀ ਵਿੱਚ ਵੀ ਲਿਖਿਆ ਨਾ, ਏਕ ਜੋਤ ਦੋਇ ਮੂਰਤੀ, ਧੰਨ ਫਿਰ ਕਹੇ ਕਹੀਐ ਸੋਇ। ਪਰ ਤੁਹਾਡੀ ਪ੍ਰਾਲਬਧ ਹਜੇ ਬਾਕੀ ਹੈ। ਤੁਸੀਂ ਆਪਣੇ ਸਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਰਹਿ ਕੇ ਗੁਰਸਿੱਖਾਂ ਦੀ, ਗੁਰਸਿੱਖੀ ਦੀ ਸੇਵਾ ਕਰੋ, ਗੁਰਮਤਿ ਦਾ ਪ੍ਰਚਾਰ ਕਰੋ ਔਰ ਜੇ ਦੁਸ਼ਟ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰਦੇ ਹਨ ਤੇ ਉਹਨਾਂ ਦਾ ਡਟ ਕੇ ਸਾਹਮਣਾ ਵੀ ਕਰਨਾ, ਵਿਰੋਧ ਵੀ ਕਰਨਾ ਹੈ। ਐਸੇ ਵਚਨ ਗੁਰੂ ਜੀ ਨੇ ਕਹਿ ਕੇ ਤੇ ਫਿਰ ਸਾਰੀ ਸੰਗਤ ਨੂੰ ਆਖਿਆ, ਸਾਡੇ ਜਾਣ ਤੋਂ ਬਾਅਦ ਰੋਵਣਾ ਨਹੀਂ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ। ਜੋ ਗੁਰੂ ਅਮਰਦਾਸ ਜੀ ਦਾ ਵਚਨ ਸੀ ਨਾ ਸੱਦ ਦੇ ਅੰਦਰ, ਉਹੀਓ ਵਚਨ ਫਰਮਾ ਕੇ ਆਖਿਆ, ਸਾਡੇ ਪਿੱਛੋਂ ਰੋਣਾ ਨਹੀਂ, ਕੀਰਤਨ ਕਰਨਾ। ਫਿਰ ਜੋ ਪਹਿਲੇ ਸਤਿਗੁਰੂ ਕਰਦੇ ਸਨ, ਉਸੇ ਤਰੀਕੇ ਆਪ ਜੀ ਨੇ ਕੁਸ਼ਾਸਨ ਕਰਵਾ ਲਿਆ ਧਰਤੀ ਦੇ ਉੱਤੇ ਔਰ ਆਪ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ। ਜਪਜੀ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰਿਆ। ਚਰਨਾਂ ਦਾ ਧਿਆਨ ਧਰ ਕੇ ਆਪ ਜੀ ਲੇਟ ਗਏ। ਆਪਣੇ ਮੁਖ ਦੇ ਉੱਤੇ ਆਪ ਨੇ ਕੱਪੜਾ ਲੈ ਲਿਆ। ਕੱਪੜਾ ਲੈ ਕੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਸਾਰੀ ਸੰਗਤ ਵੇਖ ਰਹੀ ਹੈ। ਵੇਖਦਿਆਂ ਵੇਖਦਿਆਂ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਆਪਣੀ ਜੋਤ ਨੂੰ ਉਸ Akal Purkh ਵਾਹਿਗੁਰੂ ਦੀ ਜੋਤ ਵਿੱਚ ਸਮਾ ਗਏ, ਜਿਸ ਦਿਨ ਦੀ ਯਾਦ ਵਿੱਚ ਅੱਜ ਅਸੀਂ ਬੈਠੇ ਹਾਂ। ਉਸ ਸਮੇਂ ਜਿਹੜੇ ਭੱਟ ਸਨ ਨਾ, ਭੱਟਾਂ ਦੇ ਵਿੱਚੋਂ ਇੱਕ ਭੱਟ ਹੈ ਜਿਹਦਾ ਨਾਮ ਹੈ ਭੱਟ ਹਰਬੰਸ, ਉਹ ਉੱਥੇ ਸ਼ਾਮਲ ਸੀ। ਭੱਟ ਹਰਬੰਸ ਨੇ ਜੋ ਕੁਝ ਵੇਖਿਆ ਉਹਨੇ ਲਿਖਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਆਉਂਦਾ। ਮਿਲ ਨਾਨਕ ਅੰਗਦ ਅਮਰ ਗੁਰ, ਗੁਰ ਰਾਮਦਾਸ ਹਰ ਪੈ ਗਇਓ, ਹਰਬੰਸ ਜਗਤ ਜਸ ਸੰਚਰਿਓ, ਸੋ ਕਵਣ ਕਹੈ ਸ੍ਰੀ ਗੁਰ ਮੋਇਓ। ਉਹ ਕਹਿੰਦੇ ਨੇ, ਐ ਦੁਨੀਆ ਦੇ ਲੋਕੋ, ਕੋਈ ਇਹ ਨਾ ਕਹੋ ਕਿ ਗੁਰੂ ਰਾਮਦਾਸ ਜੀ ਆਮ ਸ਼ਬਦ ਆਪਾਂ ਵਰਤਦੇ ਹਾਂ, ਅਕਾਲ ਚਲਾਣਾ ਕਰ ਗਏ ਜਾਂ ਮਰ ਗਏ ਸ਼ਬਦ ਵਰਤਦੇ ਹਾਂ। ਕਹਿੰਦੇ ਨਹੀਂ, ਕੌਣ ਕਹਿੰਦਾ ਕਿ ਗੁਰੂ ਰਾਮਦਾਸ ਜੀ ਚਲੇ ਗਏ? ਉਹ ਤੇ ਗੁਰੂ ਨਾਨਕ ਦੇਵ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਜੀ ਵਿੱਚ ਲੀਨ ਹੋ ਗਏ ਤੇ Akal Purkh ਵਾਹਿਗੁਰੂ ਕੋਲ ਗਏ। ਤੇ ਜਦੋਂ ਆਪ ਜੀ ਨੇ ਇਹ ਪੰਜ ਭੂਤਕ ਸਰੀਰ ਨੂੰ ਛੱਡਿਆ, ਉਹਦੀ ਵਾਰਤਾ ਵੀ ਗੁਰਬਾਣੀ ਵਿੱਚ ਮਿਲਦੀ ਹੈ। ਉਹਦੇ ਬਾਰੇ ਵੀ ਭੱਟ ਸਾਹਿਬਾਨ ਲਿਖਦੇ ਹਨ ਕਿ ਜਦੋਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਇੱਥੋਂ ਗਏ ਨਾ, ਤੇ ਉਸ ਵੇਲੇ ਹਰ ਸਿੰਘਾਸਣ ਦਿਓ ਸ੍ਰੀ ਗੁਰ ਤਹਿ ਬੈਸਾਇਓ, ਹਰੀ Akal Purkh ਵਾਹਿਗੁਰੂ ਨੇ ਸਿੰਘਾਸਣ ਦਿੱਤਾ ਤੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਉੱਥੇ ਬਿਠਾਇਆ। ਰਹਸ ਕਰੈ ਸੁਰਦੇਵ ਤੋਹੇ ਜਸ ਜੈ ਜੈ ਜੰਪੈ, ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪੈ, ਕਾਟੇ ਸੋ ਪਾਪ ਤਿਨ ਨਰੋਂ ਕੇ ਗੁਰੂ ਰਾਮਦਾਸ ਜਿਨ ਪਾਇਓ, ਛਤਰ ਸਿੰਘਾਸਨ ਪ੍ਰਿਥਮੀ ਗੁਰੂ ਅਰਜਨ ਕੋ ਦੇ ਆਇਓ। ਜਿਸ ਵੇਲੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਸੱਚਖੰਡ ਪਿਆਨਾ ਕਰਦੇ ਆ, ਉਸ ਵੇਲੇ ਸ੍ਰੀ ਗੁਰੂ ਰਾਮਦਾਸ ਜੀ ਜਦੋਂ Akal Purkh ਵਾਹਿਗੁਰੂ ਦੇ ਦਰ ਤੇ ਜਾਂਦੇ, ਵਾਹਿਗੁਰੂ ਜੀ ਨੇ ਆਪ ਆਪਣੇ ਆਸਣ ਤੇ ਬਿਠਾਇਆ, ਆਸਣ ਤੇ ਬਿਠਾ ਕੇ ਸਤਿਕਾਰ ਕੀਤਾ ਔਰ ਦੇਵਤਿਆਂ ਨੇ ਗੁਰੂ ਰਾਮਦਾਸ ਮਹਾਰਾਜ ਦੀ ਜੈ ਜੈਕਾਰ ਕੀਤੀ ਸਾਧ ਸੰਗਤ। ਤੇ ਜਿਨ੍ਹਾਂ ਨੇ ਵੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਜੈ ਜੈਕਾਰ ਕੀਤੀ, ਉਹਨਾਂ ਦੇ ਅੰਦਰਲੇ ਪਾਪ ਕੱਟੇ ਗਏ, ਉਹਨਾਂ ਦੇ ਦੁੱਖ ਕੱਟੇ ਗਏ, ਉਹਨਾਂ ਦੇ ਅੰਦਰੋਂ ਆਸੁਰੀ ਸੰਪਦਾ ਸੀ ਜਿਹੜੀ ਉਹ ਨਾਸ਼ ਹੋ ਗਈ ਸਾਧ ਸੰਗਤ। ਤੇ ਉਹ ਲਿਖਦੇ ਆ ਕਿ ਸਤਿਗੁਰੂ ਗੁਰੂ ਰਾਮਦਾਸ ਜੀ ਨੇ ਧਰਤੀ ਦੇ ਉੱਤੇ ਗੁਰਿਆਈ ਗੱਦੀ ਦਾ ਛਤਰ ਆਪਣੇ ਸੁਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਦੇ ਦਿੱਤਾ ਤੇ ਆਪ ਸੱਚਖੰਡ ਆ ਗਏ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸੱਚਖੰਡ ਜਾਣ ਤੋਂ ਬਾਅਦ ਫਿਰ ਬਾਬਾ ਬੁੱਢਾ ਜੀ ਨੇ ਸਾਰੀ ਸੰਗਤ ਨੂੰ ਅੰਤਮ ਦਰਸ਼ਨ ਕਰਵਾਏ ਔਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਰੀਰ ਦਾ ਸਭ ਤੋਂ ਪਹਿਲਾਂ ਇਸ਼ਨਾਨ ਕਰਵਾਇਆ। ਗੁਰੂ ਅਰਜਨ ਦੇਵ ਮਹਾਰਾਜ ਜੀ ਨਾਲ ਲੱਗੇ। ਦਹੀਂ ਲਈ ਪਵਿੱਤਰ ਸੁੱਚੀ ਦਹੀਂ ਦੇ ਨਾਲ ਸਤਿਗੁਰੂ ਜੀ ਦੇ ਸੁੰਦਰ ਦਾੜੇ ਦਾ ਇਸ਼ਨਾਨ ਕਰਵਾਇਆ, ਕੇਸਾਂ ਦਾ ਇਸ਼ਨਾਨ ਕਰਵਾਇਆ। ਜਿਸ ਤਰ੍ਹਾਂ ਦੇ ਵਸਤਰ ਆਪ ਪਹਿਨਦੇ ਸਨ, ਉਹ ਵਸਤਰ ਸਤਿਗੁਰੂ ਜੀ ਦੇ ਸਰੀਰ ਦੇ ਉੱਤੇ ਪਹਿਨਾਏ ਔਰ ਸਿੱਖਾਂ ਦੀ ਡਿਊਟੀ ਲਾ ਦਿੱਤੀ ਗਈ।
ਦੰਨੀ ਆ, ਰੁਕ ਜਾ।